ਬਹੁਤੇ ਮਰੀਜ਼ਾਂ ਦੇ ਵਿੱਚ ਇਹ ਗੱਲ ਆਉਂਦੀ ਆ ਵੀ ਜੀ ਸਾਡਾ ਟਾਈਮ ਪ੍ਰੋਸੈਸ ਜ਼ੀਰੋ ਆ, ਚਾਹੇ ਉਹ ਉਮਰ ਛੋਟੀ ਆ ਚਾਹੇ ਵੱਡੀ ਆ। ਉਹਦਾ ਕਾਰਨ ਇਹ ਚੀਜ਼ ਆ, ਜਦੋਂ ਇਹ ਕੰਟਰੋਲ ਛੱਡ ਦਿੰਦਾ ਆਪਣਾ, ਉਦੋਂ ਸੀਮਨ ਜਿਹੜਾ ਹੈਗਾ ਆਊਟ ਹੋ ਕੇ ਬਾਹਰ ਚਲ ਜਾਂਦਾ।
ਇਹਦੇ ਫਾਇਦੇ ਕੀ ਕੀ ਨੇ ਜੀ?
ਦੇਖੋ, ਇਹ ਨਮਰਦੀ, ਧਾਂਤ, ਸੁਪਨ ਦੋਸ਼, ਬੀਰਜ ਦਾ ਪਤਲਾਪਨ, ਜਿਨ੍ਹਾਂ ਦੇ ਔਲਾਦ ਨਹੀਂ ਹੋ ਰਹੀ, ਸ਼ੁਕਰਾਣੂਆਂ ਦੀ ਕਮੀ ਹੈ, ਉੱਤੇ ਵਧੀਆ ਕੰਮ ਕਰਦਾ।
ਹੂੰ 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 ਜੀ,
ਵੀ ਵੈਗਰਾ ਖਾ ਕੇ ਵੈਗਰਾ ਹੀ ਕੰਮ ਛੱਡ ਗਈ, ਕੰਮ ਛੱਡ ਗਈ ਤੇ ਉਦੋਂ ਬਾਅਦ ਉਹਨਾਂ ਕੋਲੇ ਕੁਝ ਨਹੀਂ ਰਹਿੰਦਾ।
ਠੀਕ ਹੈ। ਹੂੰ
ਫਿਰ ਇੱਥੇ ਇਹ ਜਿਹੜਾ ਕੈਪਸੂਲ ਆ, ਜੇ ਲਗਾਤਾਰ ਇਹਨੂੰ ਚਾਰ ਹਫ਼ਤੇ ਕੋਈ ਪੇਸ਼ੈਂਟ ਯੂਜ਼ ਕਰ ਲੈਂਦਾ, ਛੋਟੀ ਉਮਰ ਤੋਂ ਲੈ ਕੇ ਕੰਮ ਕੀਤਾ ਹੁੰਦਾ ਜ਼ੋਰ ਨਾਲ, ਜ਼ਿਆਦਾ ਮਾਤਰਾ ਦੇ ਵਿੱਚ ਇੰਟਰਕੋਰਸ ਕੰਟੀਨਿਊ ਕਈ ਵਾਰੀ ਕਈ ਪੇਸ਼ੈਂਟਾਂ ਦਾ ਕੀਤਾ ਹੁੰਦਾ, ਉਹਦੇ ਨਾਲ ਇਹਨਾਂ ਨੂੰ ਸੋਜ ਆਉਣੀ ਸ਼ੁਰੂ ਹੋ ਜਾਂਦੀ ਹੈ ਜਾਂ ਕਈ ਵਾਰੀ ਘੋਟ 'ਚ ਆ ਕੇ ਸੋਜ ਆ ਜਾਂਦੀ ਹੈ, ਕਿਉਂਕਿ ਸੀਮਨ ਵੀ ਇਹਨਾਂ ਨੇ ਬਣਾਉਣਾ ਤੇ ਜਿਹੜੇ ਮਤਲਬ ਟੈਸਟੋਸਟੇਰੋਨ ਆ ਉਹ ਵੀ ਇਹਨੇ ਪ੍ਰੋਡਿਊਸ ਕਰਨੇ ਆ।
ਹੂੰ ਹੂੰ
ਜਦੋਂ ਇਹਦੇ ਵਿੱਚ ਦਮ ਨਹੀਂ ਹੋਊਗਾ, ਸੋਜ ਹੋਊਗੀ, ਤਾਂ ਉਸ ਟਾਈਮ ਤੇ ਫਰੀਡਮ 'ਚ ਕੰਮ ਨਹੀਂ ਕਰ ਪਾਉਣਗੇ।
ਹੂੰ
ਜਿਹੜੇ ਪੇਸ਼ੈਂਟਸ ਮੰਨ ਕੇ ਚੱਲੋ ਲੰਮੇ ਟਾਈਮ ਤੋਂ ਦਵਾਈਆਂ ਖਾ ਚੁੱਕੇ ਸੀ ਗਰਭਪਤਨ ਦੀਆਂ, ਹੋਰ ਮਤਲਬ ਕਹਿ ਸਕਦੇ ਹਾਂ ਵੀ ਸਪਰਮ ਨੂੰ ਪੈਦਾ ਕਰਨ ਵਾਸਤੇ, ਉਹਨਾਂ ਨੂੰ ਇਹ ਮਤਲਬ ਜਿਹੜਾ ਹੈਗਾ ਆਪਣਾ ਬ੍ਰਿਹਤ ਬੰਗੇਸ਼ਵਰ ਰਸ ਨਾਲ ਲੱਗਦਾ ਹੈ।
ਹੂੰ ਹੂੰ
ਤੇ ਕਈਆਂ ਦਾ ਕੀ ਹੁੰਦਾ, ਜਦੋਂ ਇਸ ਐਕਟੀਵਿਟੀ 'ਚੋਂ ਪੂਰੇ ਨਹੀਂ ਉਤਰ ਪਾਉਂਦੇ, ਉਸ ਟਾਈਮ ਤੇ ਫਿਰ ਡਰ ਮਨ ਦੇ ਵਿੱਚ ਬਣ ਜਾਂਦਾ, ਵਹਿਮ ਜਿਹਾ ਰਹਿਣ ਲੱਗ ਜਾਂਦਾ।
ਹੂੰ
ਉਹ ਵਹਿਮ ਨੂੰ ਦੂਰ ਕਰਨ ਦੇ ਲਈ ਤੇ ਸੀਮਨ ਨੂੰ ਬਣਾਉਣ ਦੇ ਲਈ ਬਦਾਮ ਪਾਕ ਆ ਜਿਹੜਾ ਯੂਜ਼ ਹੁੰਦਾ, ਇਹਦੇ ਨਾਲ ਦਿਮਾਗ ਜਿਹੜਾ ਹੈਗਾ ਸਟਿਮੂਲੈਂਟ ਹੋਣ ਲੱਗਦਾ, ਦਿਮਾਗ ਦੀ ਸ਼ਕਤੀ ਵਧਣ ਲੱਗਦੀ ਹੈ।
ਹੂੰ ਹੂੰ
ਜਿਨ੍ਹਾਂ ਨੂੰ ਕਿ ਡਾਕਟਰਾਂ ਨੇ ਕਹਿਤਾ ਸੀ ਵੀ ਸਾਡੇ ਕੋਲ ਇੱਦੋਂ ਗਾਹਾਂ ਕੋਈ ਇਲਾਜ ਨਹੀਂ, ਉਹਨਾਂ ਨੂੰ ਵੀ ਸਤਿਗੁਰ ਦੀ ਕਿਰਪਾ ਨਾਲ ਹਫ਼ਤੇ ਤੋਂ ਤਿੰਨ ਹਫ਼ਤਿਆਂ ਦੇ ਵਿੱਚ ਰਿਜ਼ਲਟ ਮਿਲ ਗਿਆ।
ਹੂੰ ਹੂੰ
ਇਹ ਦਸ ਕੈਪਸੂਲਾਂ ਦੀ ਕੀਮਤ ਗਿਆਰਾਂ ਸੌ ਚਾਲੀ ਰੁਪਏ ਆ। ਜਿੰਨਾ ਇੱਕ ਇਹ ਚੀਜ਼ ਰੱਖਤੀ ਵੀ ਇੱਕ ਮਹੀਨਾ ਟਰਾਇਲ ਪੀਰੀਅਡ ਆਫਰ ਰੱਖਤਾ।
ਹੂੰ
ਟਰਾਇਲ ਪੀਰੀਅਡ ਆਫਰ ਦਾ ਮਤਲਬ ਵੀ ਉਹ ਟਰਾਈ ਲੈ ਕੇ ਦੇਖਣਾ ਇੱਕ ਮਹੀਨਾ।
ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ। ਅੱਜ ਆਪਾਂ ਬਰਨਾਲਾ ਸ਼ਹਿਰ ਦੇ ਵਿੱਚ ਫੇਰ ਤੋਂ ਪਹੁੰਚੇ ਹੋਏ ਆਂਗੇ ਡਾਕਟਰ ਕੈਂਥ ਕਲੀਨਿਕ ਦੇ ਵਿੱਚ। ਡਾਕਟਰ ਸਾਹਿਬ ਦੀ ਗੱਲਬਾਤ ਕਰੀਏ ਆਪਾਂ, ਔਰਤਾਂ ਮਰਦਾਂ ਦੇ ਰੋਗਾਂ ਦੇ ਸੰਬੰਧੀ ਕਾਫੀ ਸਾਰੀ ਜਾਣਕਾਰੀ ਹੈ ਜਿਹੜੀ ਉਹ ਰੱਖਦੇ ਨੇ, ਚੰਗਾ ਤਜਰਬਾ ਵੀ ਹੈ। ਜ਼ਿਆਦਾ ਗੱਲਬਾਤ ਕਰੀਏ ਵੀ ਆਯੁਰਵੈਦਿਕ ਦਵਾਈਆਂ ਦੇ ਨਾਲ ਬਹੁਤ ਸਾਰੇ ਮਰੀਜ਼ਾਂ ਦਾ ਇਲਾਜ ਆ ਜਿਹੜਾ ਉਹ ਕਰ ਚੁੱਕੇ ਨੇ ਤੇ ਕਰ ਰਹੇ ਨੇ। ਅੱਜ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਨੀ ਆ ਇਸ ਪ੍ਰੋਡਕਟ ਦੇ ਬਾਰੇ, ਜਿਹਦੀ ਆਪਾਂ ਪਹਿਲਾਂ ਵੀ ਐਡ ਕੀਤੀ ਸੀ ਬਰੂਟੋ। ਇਹਦੀ ਬਾਬਤ ਗੱਲਬਾਤ ਕਰਨੀ ਆ ਜਿਹੜੇ ਇਨਸਾਨਾਂ ਦੇ ਵਿੱਚ ਭਿਆਨਕ ਰੋਗ ਹੁੰਦੇ ਨੇਗੇ। ਜੇ ਆਪਾਂ ਗੱਲਬਾਤ ਕਰੀਏ ਗੁਪਤ ਰੋਗਾਂ ਦੀ ਗੱਲ ਕਰੀਏ ਵੀ ਇਸ ਤਰ੍ਹਾਂ ਦੇ ਰੋਗਾਂ ਦੀ ਗੱਲਬਾਤ ਹੈ ਨਾ, ਇਹ ਦਵਾਈ ਦੀ ਬਾਬਤ ਆਪਾਂ ਗੱਲਬਾਤ ਕਰਾਂਗੇ ਡਾਕਟਰ ਸਾਹਿਬ ਦੇ ਨਾਲ ਤੇ ਡਾਕਟਰ ਸਾਹਿਬ ਆਪਣਾ ਪੂਰਾ ਸਾਥ ਦੇਣਗੇ। ਡਾਕਟਰ ਸਾਹਿਬ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਸਵਾਗਤ ਹੈ ਜੀ ਤਰਸੇਮ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਨਿਮਾਣੇ ਦੇ ਕਲੀਨਿਕ ਪਹੁੰਚੇ।
ਉਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ ਡਾਕਟਰ ਸਾਹਿਬ, ਇੱਕ ਮੋਟਾ ਜਿਹਾ ਦੱਸੋ ਵੀ ਇਹ ਆਪਾਂ ਕਲੀਨਿਕ ਕਿੰਨੇ ਸਮੇਂ ਤੋਂ ਚਲਾ ਰਹੇ ਹਾਂਗੇ?
ਜੀ, ਲਗਭਗ ਜੀ ਮੈਂ ਬਰਨਾਲਾ ਸਿਟੀ ਦੇ ਵਿੱਚ ਲਾਸਟ ਛੇ ਸਾਲਾਂ ਤੋਂ ਵਰਕਆਊਟ ਕਰ ਰਿਹਾ ਅਤੇ ਉਸ ਤੋਂ ਪਹਿਲਾਂ ਮੈਨੂੰ ਵੀਹ ਸਾਲ ਹੋ ਗਏ ਪ੍ਰੈਕਟਿਸ ਕਰਦੇ ਨੂੰ।
ਹੂੰ ਜੀ ਡਾਕਟਰ ਸਾਹਿਬ, ਇੱਕ ਕੈਮਰਾ ਆਫ ਤੋਂ ਪਹਿਲਾਂ ਆਪਾਂ ਗੱਲਬਾਤ ਕੀਤੀ ਸੀ ਕਿ ਮਰਦਾਂ ਦੇ ਲਈ ਤੋਹਫਾ, ਉਹ ਤੋਹਫਾ ਕੀ ਹੈ?
ਜੀ ਜੀ ਤੋਹਫਾ ਇਹ ਹੈ ਜੀ, ਜਿਹੜਾ ਤੁਹਾਡੇ ਹੱਥ ਦੇ ਵਿੱਚ ਇਹ ਕੈਪਸੂਲ ਤੁਸੀਂ ਦਿਖਾ ਚੁੱਕੇ ਹੋ, ਮਤਲਬ ਆਪਣੇ ਵਿਊਅਰ ਨੂੰ, ਇਹ ਕੈਪਸੂਲ ਇੱਕ ਤੋਹਫਾ ਇਸ ਕਰਕੇ ਆ ਵੀ ਜਿਹੜੇ ਪੇਸ਼ੈਂਟ ਲੰਮੇ ਟਾਈਮ ਤੋਂ ਪੀੜਤ ਆਪਣੇ ਕੋਲੇ ਕਲੀਨਿਕ 'ਚ ਇਲਾਜ ਕਰਾਉਣ ਲਈ ਆਏ,
ਹੂੰ ਹੂੰ ਹੂੰ
ਅਸੀਂ ਲਾਸਟ ਦਸ ਸਾਲਾਂ ਤੋਂ ਇਹ ਜਿਹੜਾ ਨੁਸਖਾ ਇਸ ਦੇ ਵਿੱਚ ਕੈਦ ਕੀਤਾ, ਹੁਣ ਕੈਪਸੂਲ ਬਣਾ ਕੇ ਇਹਨੂੰ ਯੂਜ਼ ਕੀਤਾ ਪ੍ਰੈਕਟਿਸ ਦੇ ਵਿੱਚ ਪਿਛਲੇ ਦਸ ਸਾਲ।
ਹੂੰ ਜੀ ਹੂੰ
ਇੱਕ ਬੰਦਾ ਹੁੰਦਾ ਕਹਿਣ ਦੀ ਗੱਲ ਕਹਿਤੀ, ਸਾਡੇ ਕੋਲੇ ਅਨੇਕਾਂ ਹੀ ਪੇਸ਼ੈਂਟਾਂ ਦੀਆਂ ਉਦਾਹਰਨਾਂ ਨੇ ਜਿਨ੍ਹਾਂ ਨੂੰ ਅਸੀਂ ਇਹ ਨੁਸਖਾ ਦਿੱਤਾ ਅਤੇ ਬਹੁਤ ਵਧੀਆ ਸਕਸੈਸ ਹੋਈ।
ਜੀ।
ਮਤਲਬ ਕਿ ਵੀ ਲੋਕ ਅਸੀਂ ਦੇਖਿਆ ਵੀ ਤਾਂ ਥਾਂ ਥਾਂ ਤੋਂ ਦਵਾਈਆਂ ਖਾ ਕੇ ਅੱਕੇ ਥੱਕੇ ਪਏ ਨੇ, ਕਿਉਂਕਿ ਅੰਗਰੇਜ਼ੀ ਦਵਾਈਆਂ ਦੇਸੀ ਦਵਾਈਆਂ ਦੇ ਨਾਂ 'ਤੇ ਵੇਚੀ ਜਾਂਦੇ ਆ।
ਹੂੰ ਹੂੰ ਹੂੰ
ਦੇਸੀ ਦਵਾਈਆਂ ਦੇ ਵਿੱਚ ਅੰਗਰੇਜ਼ੀ ਦਵਾਈਆਂ ਪਾਈਆਂ, ਉਹਨਾਂ ਨਾਲ ਕੀ ਹੁੰਦਾ, ਜਦੋਂ ਲੈਂਦੇ ਨੇ ਔਨ the spot result ਮਿਲ ਜਾਂਦਾ, ਬਾਅਦ 'ਚ ਇਨਸਾਨ ਉੱਥੇ ਦਾ ਉੱਥੇ।
ਹੂੰ ਠੀਕ ਹੈ ਜੀ।
ਇਹਦੇ 'ਚ ਇਹੋ ਜਿਹਾ ਕੁਛ ਨਹੀਂ ਹੈ।
ਜੀ
ਇਹ ਤੋਹਫਾ ਇਸ ਕਰਕੇ ਆ ਵੀ ਇਹ ਸਥਾਈ ਇਲਾਜ ਆ, ਇਹਨੂੰ ਜਦ
ਠੀਕ ਹੈ, ਯਾਨੀ ਕਿ ਇਹ ਕ- ਇਹਦਾ ਕੰਮ ਕਰਨ ਦਾ ਤਰੀਕਾ ਹੌਲੀ ਹੌਲੀ ਹੈ।
ਹੌਲੀ ਹੌਲੀ ਵੀ ਨਹੀਂ ਕਹਿ ਸਕਦੇ।
ਹਾਂ।
ਇਹਦੇ ਵਿੱਚ ਕੀ ਹੈ, ਜਦੋਂ ਤੁਸੀਂ ਇਹਨੂੰ ਕੰਟੀਨਿਊ ਯੂਜ਼ ਕਰਨ ਲੱਗਦੇ ਹੋ, ਜੇ ਤੁਹਾਨੂੰ ਪ੍ਰੋਬਲਮ ਬਹੁਤ ਘੱਟ ਹੈ ਤਾਂ ਪਹਿਲੇ ਇੱਕ ਹਫ਼ਤੇ 'ਚ ਇਹ ਦੱਸਣਾ ਸ਼ੁਰੂ ਕਰ ਦਿੰਦਾ ਮਰੀਜ਼ ਨੂੰ।
ਹੂੰ ਠੀਕ ਹੈ
ਜਿਹਨੂੰ ਥੋੜ੍ਹੀ ਮੋਟੀ ਪ੍ਰੋਬਲਮ ਆ ਉਹਨੂੰ ਇੱਕ ਦੋ ਡੋਜ਼ਾਂ ਲਈਆਂ ਹੀ ਕੰਮ ਕਰਦੀਆਂ, ਪਰ ਲੈਣ ਦੇ ਤਰੀਕੇ ਨੇ, ਇਹਨੂੰ ਯੂਜ਼ ਕਰਨ ਦੇ ਤਰੀਕੇ ਨੇ, ਉਹ ਤਰੀਕਿਆਂ ਬਾਰੇ ਵੀ ਆਪਾਂ ਅੱਗੇ ਚੱਲ ਕੇ ਗੱਲ ਕਰਾਂਗੇ, ਕਿਉਂਕਿ ਅਸੀਂ ਇਹ ਤਰੀਕੇ ਆਲਰੇਡੀ ਇਹਦੇ ਵਿੱਚ ਲੀਫਲੈਟ ਦਿੱਤਾ, ਇੱਕ ਮਤਲਬ ਪੇਪਰ ਦਿੱਤਾ, ਉਹਦੇ 'ਚ ਦੱਸਿਆ ਸਾਰਾ ਕੁਛ ਵੀ ਕਿਵੇਂ ਯੂਜ਼ ਕਰਨਾ, ਕੀ ਖਾਣਾ ਪੀਣਾ, ਆਹਾਰ ਵਿਹਾਰ ਕੀ ਰੱਖਣਾ।
ਜੀ। ਜੀ ਹੂੰ ਜੀ। ਹੂੰ ਹੂੰ
ਉਹ ਜੇ ਸਾਰੀਆਂ ਚੀਜ਼ਾਂ ਦੀ ਗੌਰ ਹੋ ਜੇ ਤਾਂ ਫਿਰ ਤੋਹਫਾ ਹੈ ਪੇਸ਼ੈਂਟ ਲਈ।
ਠੀਕ ਹੈ। ਇਹਦੇ ਫਾਇਦੇ ਕੀ ਕੀ ਨੇ ਜੀ?
ਦੇਖੋ, ਇਹ ਨਮਰਦੀ, ਧਾਂਤ, ਸੁਪਨ ਦੋਸ਼, ਬੀਰਜ ਦਾ ਪਤਲਾਪਨ, ਜਿਨ੍ਹਾਂ ਦੇ ਔਲਾਦ ਨਹੀਂ ਹੋ ਰਹੀ, ਸ਼ੁਕਰਾਣੂਆਂ ਦੀ ਕਮੀ ਹੈ, ਉੱਤੇ ਵਧੀਆ ਕੰਮ ਕਰਦਾ।
ਹੂੰ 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 ਜੀ ਠੀਕ ਹੈ।
ਅਤੇ ਅਸੀਂ ਅਨੇਕਾਂ ਹੀ ਪੇਸ਼ੈਂਟ ਇਸ ਤਰ੍ਹਾਂ ਦੇ ਸਾਡੇ ਕੋਲੇ ਹਿਸਟਰੀਜ਼ ਪਈ ਆ ਪੇਸ਼ੈਂਟਾਂ ਦੀ, ਜਿਹੜੇ ਸਕਸੈਸ ਹੋ ਚੁੱਕੇ ਨੇ ਇਹਨੂੰ ਯੂਜ਼ ਕਰਕੇ।
ਹੂੰ ਠੀਕ ਹੈ।
ਜੀ
ਤੇ ਜੇ ਆਪਾਂ ਉਮਰ ਦੀ ਗੱਲਬਾਤ ਕਰੀਏ ਵੀ ਕਿਹੜੀ ਉਮਰ ਦਾ ਇਨਸਾਨ ਇਸ ਚੀਜ਼ ਨੂੰ ਵਰਤ ਸਕਦਾ ਗਾ?
ਦੇਖੋ, ਇਹਨੂੰ ਅਸੀਂ ਇਹ ਮੰਨਦੇ ਹਾਂ ਵੀ ਵਰਤ ਤਾਂ ਬੇਸ਼ੱਕ ਛੋਟੀ ਉਮਰ ਤੋਂ ਵੱਡੀ ਉਮਰ ਤੱਕ ਦਾ ਲਏ, ਪਰ ਅਠਾਰਾਂ ਤੋਂ ਬਾਅਦ ਅਸੀਂ ਪੁਬਰਟੀ ਮੰਨਦੇ ਹਾਂ।
ਹੂੰ ਹੂੰ
ਸੋਲਾਂ ਤੋਂ ਕ੍ਰੋਸ ਕਰਕੇ ਮਤਲਬ ਇਨਸਾਨ ਯੰਗ ਏਜ ਵੱਲ ਨੂੰ ਵੱਧਦਾ, ਅਠਾਰਾਂ ਤੋਂ ਲੈ ਕਰਕੇ ਇਹਨੂੰ ਜਿੰਨੀ ਵੀ ਉਮਰ ਆ, ਰਹਿੰਦੀ ਉਮਰ ਨੱਬੇ ਪਚਾਨਵੇਂ ਸਾਲ ਤੱਕ ਵਰਤ ਸਕਦਾ।
ਹੂੰ ਠੀਕ ਹੈ ਜੀ। ਡਾਕਟਰ ਸਾਹਿਬ, ਇੱਦਾਂ ਜ਼ਰੂਰ ਦੱਸੋ, ਕਿਉਂਕਿ ਜਿਹੜੇ ਉਮਰ ਅੱਧੇ ਦੇ ਵਿੱਚ ਆ ਜਾਂਦੇ ਨੇ, ਫਰਜ਼ ਕਰ ਲਓ ਵੀ ਚਾਲੀ ਸਾਲ ਤੋਂ ਉੱਪਰ ਆ ਜਾਂਦੇ ਨੇਗੇ, ਉਹਨਾਂ ਨੂੰ ਰਿਜ਼ਲਟ ਫਿਰ ਕਿੰਨੇ ਕੁ ਸਮੇਂ ਦੇ ਵਿੱਚ ਮਿਲਣਾ ਸ਼ੁਰੂ ਹੁੰਦਾ?
ਹੂੰ ਜੀ ਜੀ ਦੇਖੋ, ਇਹ ਤੁਹਾਡਾ ਕੁਐਸਚਨ ਪੁੱਟ ਬਹੁਤ ਵਧੀਆ। ਇਹਦੇ ਵਿੱਚ ਕੀ ਹੁੰਦਾ, ਅਸੀਂ ਦੇਖਿਆ ਵੀ ਜਿਹੜੇ ਬੱਚੇ ਨੇ ਛੋਟੀ ਉਮਰ ਦੇ, ਅਠਾਰਾਂ ਤੋਂ ਲੈ ਕੇ ਵੀਹ, ਬਾਈ, ਪੱਚੀ ਸਾਲ ਦੀ ਉਮਰ ਦੇ, ਉਹ ਵੀ ਤਕਰੀਬਨ ਤਕਰੀਬਨ ਕਾਫੀ ਹੱਦ ਤੱਕ ਕਿਤੇ ਨਾ ਕਿਤੇ ਗਲਤ ਸੰਗਤ ਦੇ ਵਿੱਚ ਬਹਿ ਕੇ ਕੁਛ ਨਾ ਕੁਛ ਗਲਤ ਕਰਦੇ ਆ।
ਹਾਂ।
ਉਹਦੇ ਨਾਲ ਫਿਰ ਕਿਤੇ ਨਾ ਕਿਤੇ ਕਮਜ਼ੋਰੀ ਆਉਂਦੀ ਹੈ ਨਸਾਂ 'ਚ। ਮੈਂ ਉਹਦੇ ਬਾਰੇ ਵੀ ਦੱਸਾਂਗਾ।
ਹੂੰ
ਅਤੇ ਨਾਲ ਜਿਹੜੇ ਚਾਲੀ ਸਾਲ ਦੀ ਤੁਸੀਂ ਕੁਐਸਚਨ ਪੁੱਟ ਕੀਤਾ, ਇਹਦੇ 'ਚ ਜਾ ਕੇ ਕੀ ਹੁੰਦਾ, ਜੈਨੀਟਲ ਔਰਗਨ ਵੀਕ ਪੈਣੇ ਸ਼ੁਰੂ ਹੋ ਜਾਂਦੇ ਆ।
ਹੂੰ
ਕਈ ਤਾਂ ਮਤਲਬ ਮਸਤ ਸੁਭਾਅ ਦੇ ਹੁੰਦੇ ਨੇ ਇਨਸਾਨ, ਪੁਰਸ਼ ਖੁਸ਼ ਰਹਿੰਦੇ ਨੇ, ਹੌਸਲੇ 'ਚ ਰਹਿੰਦੇ ਨੇ, ਕੋਈ ਡਰ ਨਹੀਂ, ਕੋਈ ਫਿਕਰ ਨਹੀਂ। ਉਹਨਾਂ ਨੂੰ ਤਾਂ ਇਸ ਤਰ੍ਹਾਂ ਦੀ ਪ੍ਰੋਬਲਮ ਕੋਈ ਆਉਂਦੀ ਨਹੀਂ, ਚਾਹੇ ਉਹ ਮਤਲਬ ਅੱਧਖੜ ਉਮਰ ਦੇ ਵਿੱਚ ਪੈਂਹਠ, ਸੱਤਰ, ਅੱਸੀ ਸਾਲ ਦੀ ਉਮਰ ਤੱਕ ਵੀ ਵਧੀਆ ਇੰਟਰਕੋਰਸ ਕਰੀ ਜਾਂਦੇ ਆ, ਕੋਈ ਪ੍ਰੋਬਲਮ ਨਹੀਂ ਆਉਂਦੀ। ਅਤੇ ਇਹਦੇ 'ਚ ਮੇਨ ਕਾਰਨ ਕੀ ਹੁੰਦਾ, ਤੁਹਾਨੂੰ ਮੈਂ ਦੱਸਦਾ ਥੋੜ੍ਹਾ ਜਿਹਾ, ਕਿਉਂਕਿ ਇਹਦੇ 'ਚ ਕੀ ਹੈ ਵੀ ਸਮਝ ਲੱਗ ਜੇ ਪੇਸ਼ੈਂਟ ਨੂੰ ਵੀ ਹੈ ਕੀ ਚੀਜ਼। ਇਹ ਤੁਸੀਂ ਦੇਖ ਰਹੇ ਹੋ, ਇਹਨੂੰ ਟੈਸਟਸ ਨੇ ਆਪਣੇ, ਇਹ ਆਪਣਾ ਪਿੰਸ ਹੈ ਅਤੇ ਇਹ ਆਪਣੀਆਂ ਜਿਹੜੀਆਂ ਨਸਾਂ ਨੇ, ਸੈਮੀਨਲ ਵੈਸੀਕਲ ਜਿਹੜੀਆਂ ਵੇਨਸ ਨੇ, ਤੁਹਾਨੂੰ ਵੱਡਾ ਕਰਕੇ ਦਿਖਾਵਾਂ ਇਹਦੇ ਵਿੱਚ ਲਗਭਗ ਇਸ ਚਾਰਟ ਦੇ ਵਿੱਚ।
ਜੀ
ਇਹਦੇ ਵਿੱਚ ਤੁਸੀਂ ਦੇਖੋਗੇ ਸੈਮੀਨਲ ਵੈਸੀਕਲ ਜਿਹੜੀਆਂ ਵੇਨਸ ਨੇ ਆਪਣੀਆਂ, ਇਹ ਵਾਲਾ ਪਾਰਟ ਆ, ਆਹ ਵਾਲਾ ਪਾਰਟ, ਇਹ ਵਾਲਾ ਪਾਰਟ ਇਹਨੇ ਮਤਲਬ ਸੀਮਨ ਨੂੰ ਕੰਟਰੋਲ ਕਰਕੇ ਰੱਖਣਾ ਹੁੰਦਾ।
ਜੀ। ਹੂੰ
ਜਦੋਂ ਹੁਣ ਬਹੁਤੇ ਮਰੀਜ਼ਾਂ ਦੇ ਵਿੱਚ ਇਹ ਗੱਲ ਆਉਂਦੀ ਆ ਵੀ ਜੀ ਸਾਡਾ ਟਾਈਮ ਪ੍ਰੋਸੈਸ ਜ਼ੀਰੋ ਆ, ਚਾਹੇ ਉਹ ਉਮਰ ਛੋਟੀ ਆ ਚਾਹੇ ਵੱਡੀ ਆ, ਉਹਦਾ ਕਾਰਨ ਇਹ ਚੀਜ਼ ਆ, ਜਦੋਂ ਇਹ ਕੰਟਰੋਲ ਛੱਡ ਦਿੰਦਾ ਆਪਣਾ, ਉਦੋਂ ਸੀਮਨ ਜਿਹੜਾ ਹੈਗਾ ਆਊਟ ਹੋ ਕੇ ਬਾਹਰ ਚਲ ਜਾਂਦਾ, ਯਾਨੀ ਇਜੈਕੂਲੇਸ਼ਨ ਹੋ ਜਾਂਦਾ। ਯਾਨੀ ਇਹਦੇ ਵਿੱਚ ਕੀ ਹੁੰਦਾ, ਜਿਹੜੇ ਟੈਸਟਸ ਨੇ, ਜਦੋਂ ਕਈਆਂ ਦੇ ਹੁਣ ਅਸੀਂ ਜਦੋਂ ਚੈੱਕਅਪ ਕਰਦੇ ਹਾਂ ਪੇਸ਼ੈਂਟਾਂ ਦਾ, ਟੈਸਟਸ ਦੇ ਵਿੱਚ ਸਵੈਲਿੰਗ ਹੁੰਦੀ ਆ।
ਹੂੰ
ਸਵੈਲਿੰਗ ਹੋ ਕੇ ਕੀ ਹੁੰਦਾ, ਜਿਹੜਾ ਉਹਦੇ ਵਿੱਚੋਂ ਪੂਰੀ ਮਾਤਰਾ ਦੇ ਵਿੱਚ ਟੈਸਟੋਸਟਰੋਨ ਪ੍ਰੋਡਿਊਸ ਹੋਣੇ ਆ, ਜਿਨ੍ਹਾਂ ਨੇ ਪਿੰਸ ਦੇ ਵਿੱਚ ਇਰੈਕਸ਼ਨ ਦੇਣੀ ਆ, ਉਹ ਨਹੀਂ ਦੇ ਪਾਉਂਦੇ। ਉਹਦੇ ਕਰਕੇ ਕੀ ਹੁੰਦਾ, ਵੀਕਨੈਸ ਜਿਹੜੀ ਹੈਗੀ ਆ ਪੇਸ਼ੈਂਟ ਨੂੰ ਆਉਣੀ ਸ਼ੁਰੂ ਹੋ ਜਾਂਦੀ ਹੈ।
ਹੂੰ
ਇਹ ਵੱਡੀ ਉਮਰ ਦੇ ਵਿੱਚ ਕੀ ਹੁੰਦਾ, ਛੋਟੀ ਉਮਰ ਤੋਂ ਲੈ ਕੇ ਕੰਮ ਕੀਤਾ ਹੁੰਦਾ ਜ਼ੋਰ ਨਾਲ, ਜ਼ਿਆਦਾ ਮਾਤਰਾ ਦੇ ਵਿੱਚ ਇੰਟਰਕੋਰਸ ਕੰਟੀਨਿਊ ਕਈ ਵਾਰੀ ਕਈ ਪੇਸ਼ੈਂਟਾਂ ਦਾ ਕੀਤਾ ਹੁੰਦਾ, ਉਹਦੇ ਨਾਲ ਇਹਨਾਂ ਨੂੰ ਸੋਜ ਆਉਣੀ ਸ਼ੁਰੂ ਹੋ ਜਾਂਦੀ ਹੈ, ਜਾਂ ਕਈ ਵਾਰੀ ਘੋਟ 'ਚ ਆ ਕੇ ਸੋਜ ਆ ਜਾਂਦੀ ਹੈ, ਕਿਉਂਕਿ ਸੀਮਨ ਵੀ ਇਹਨਾਂ ਨੇ ਬਣਾਉਣਾ ਅਤੇ ਜਿਹੜੇ ਮਤਲਬ ਟੈਸਟੋਸਟਰੋਨ ਆ ਉਹ ਵੀ ਇਹਨੇ ਪ੍ਰੋਡਿਊਸ ਕਰਨੇ ਆ।
ਹੂੰ ਹੂੰ
ਜਦੋਂ ਇਹਦੇ ਵਿੱਚ ਦਮ ਨਹੀਂ ਹੋਊਗਾ, ਸੋਜ ਹੋਊਗੀ, ਤਾਂ ਉਸ ਟਾਈਮ 'ਤੇ ਫਰੀਡਮ 'ਚ ਕੰਮ ਨਹੀਂ ਕਰ ਪਾਉਣਗੇ।
ਹੂੰ
ਹੁਣ ਆਪਣੀ ਉਂਗਲ ਨੂੰ ਸੋਜ ਹੋ ਜੇ, ਆਪਾਂ ਪੈਨ ਵੀ ਸਹੀ ਢੰਗ ਨਾਲ ਫੜ ਨਹੀਂ ਸਕਦੇ, ਲਿਖ ਨਹੀਂ ਸਕਦੇ, ਆਪਣੀ ਲਿਖਾਈ ਨੈਚੁਰਲੀ ਨਹੀਂ ਹੋ ਸਕਦੀ ਜਿਹੜੀ ਹੁੰਦੀ ਹੈ।
ਜੀ। ਹੂੰ
ਉਹੀ ਗੱਲ ਇਹਦੀ ਹੈ, ਜਦੋਂ ਇਹ ਸਹੀ ਢੰਗ ਨਾਲ ਕੰਮ ਨਹੀਂ ਕਰੂਗਾ ਤਾਂ ਆਟੋਮੈਟਿਕਲੀ ਤੌਰ 'ਤੇ ਜਿਹੜੀ ਇਰੈਕਸ਼ਨ 'ਚ ਕਮੀ ਆਉਂਦੀ ਹੈ।
ਹੂੰ
ਅਤੇ ਚਾਲੀ ਸਾਲ ਦੇ ਜਿਹੜੇ ਬਜ਼ੁਰਗ ਨੇ, ਉਹਨਾਂ ਦੇ ਉੱਪਰ ਇਹ ਜਿਹੜਾ ਕੰਮ ਕਰਨ ਦੀ ਇਹਦੀ ਸਮਰੱਥਾ ਹੈ ਲਗਾਤਾਰ ਲੈਣ ਦੇ ਨਾਲ। ਇਹ ਨਹੀਂ ਹੈ ਵੀ ਇਹਦੇ ਵਿੱਚ ਕਿਸੇ ਕਿਸਮ ਦਾ ਕੋਈ ਨਸ਼ਾ ਪਾਇਆ ਅਤੇ ਨਸ਼ਾ ਪਾ ਕੇ ਵੀ ਆਪਾਂ ਮਤਲਬ ਜਿਵੇਂ ਕਿਆਲਸ ਹੋ ਗਈ, ਵੈਗਰਾ ਹੋ ਗਈ, ਵੀ ਇੱਕਦਮ ਬੰਦੇ ਨੇ ਲੈ ਲਈ, ਲੈ ਕੇ ਅਤੇ ਜੀ ਔਨ the spot intercourse ਕਰ ਲਿਆ, ਟਾਈਟ ਹੋ ਗਿਆ।
ਹੂੰ ਹੂੰ ਹੂੰ
ਫਿਰ ਉਹ ਵੀ ਲਗਭਗ ਹੁਣ ਕਈ ਪੇਸ਼ੈਂਟ ਐਸੇ ਆਏ ਨੇ ਸਾਡੇ ਕੋਲੇ ਲਾਸਟ ਦਿਨਾਂ ਦੇ ਵਿੱਚ, ਉੱਦਾਂ ਵੀ ਆਉਂਦੇ ਰਹਿੰਦੇ ਨੇ ਵੀ ਵੈਗਰਾ ਖਾ ਕੇ ਵੈਗਰਾ ਹੀ ਕੰਮ ਛੱਡ ਗਈ।
ਕੰਮ ਛੱਡ ਗਈ ਤੇ ਉਦੋਂ ਬਾਅਦ ਉਹਨਾਂ ਕੋਲੇ ਕੁਝ ਨਹੀਂ ਰਹਿੰਦਾ।
ਠੀਕ ਹੈ। ਹੂੰ
ਫਿਰ ਇੱਥੇ ਇਹ ਜਿਹੜਾ ਕੈਪਸੂਲ ਆ, ਜੇ ਲਗਾਤਾਰ ਇਹਨੂੰ ਚਾਰ ਹਫ਼ਤੇ ਕੋਈ ਪੇਸ਼ੈਂਟ ਯੂਜ਼ ਕਰ ਲੈਂਦਾ, ਇਸ ਤਰ੍ਹਾਂ ਦਾ ਜਿਹੜਾ ਤੁਸੀਂ ਚਾਲੀ ਸਾਲ ਦੀ ਕਹਿੰਦੇ ਹੋ, ਜਾਂ ਮੈਂ ਤੁਹਾਨੂੰ ਮੈਂ ਚਾਰਟ 'ਚ ਦੱਸ ਚੁੱਕਿਆ ਵੀ ਹਾਂ ਜੀ ਵੀਕਨੈਸ ਹੋ ਗਈ ਇਹਦੇ ਕਰਕੇ, ਜਾਂ ਮੰਨ ਲਓ ਵੀ ਕਈਆਂ ਦਾ ਕੀ ਹੁੰਦਾ, ਸੁਖਮਨਾ ਨਾੜੀ ਆ, ਜਿਵੇਂ ਆਪਣਾ ਦਿਮਾਗ ਹੈ, ਇਹ ਆਪਣਾ ਬ੍ਰੇਨ ਦਿਖਾਇਆ, ਇਹ ਬ੍ਰੇਨ ਸਟੈਮ ਤੋਂ ਮਤਲਬ ਜਿਹੜੀ ਹੈਗੀ ਆਪਣਾ ਤੰਤਰਿਕਾ ਤੰਤਰ ਰੀੜ੍ਹ ਦੀ ਹੱਡੀ ਆ ਰਹੀ ਆ।
ਹੂੰ ਹੂੰ
ਇਹ ਜਿਹੜਾ ਬ੍ਰੇਨ ਆ ਆਪਣਾ, ਇਹਦੇ 'ਚ ਪਿਟਿਊਟਰੀ ਗਲੈਂਡ ਪਿਆ, ਆਪਣੀਆਂ ਅੱਖਾਂ ਦੇਖਦੀਆਂ ਨੇ।
ਹੂੰ
ਮੰਨ ਲਓ ਕਹਿ ਸਕਦੇ ਹਾਂ ਵੀ ਜਦੋਂ ਆਪਾਂ ਐਕਟੀਵਿਟੀ ਕਰਦੇ ਹਾਂ, ਕੋਈ ਇਸ ਤਰ੍ਹਾਂ ਦੀ ਗੁਪਤ ਐਕਟੀਵਿਟੀ ਕਰਦੇ ਹਾਂ, ਅੱਖਾਂ ਜਦੋਂ ਦੇਖਦੀਆਂ ਨੇ ਉਸ ਟਾਈਮ ਤੇ ਦਿਮਾਗ ਨੂੰ ਸੰਦੇਸ਼ ਜਾਂਦਾ ਵੀ ਆਹ ਕਿਰਿਆ ਕਰਨੀ ਹੈ।
ਹੂੰ
ਉਸ ਟਾਈਮ ਤੇ ਫਿਰ ਇਹ ਰੀੜ੍ਹ ਦੀ ਹੱਡੀ ਜਿਹੜੀ ਸੰਦੇਸ਼ ਪਹੁੰਚਾਉਂਦੀ ਆ ਆਪਣੇ ਮਤਲਬ ਇਹ ਵਾਲੇ ਜੈਨੀਟਲ ਔਰਗਨ ਤੱਕ ਰੀੜ੍ਹ ਦੀ ਹੱਡੀ ਰਾਹੀਂ। ਜਦੋਂ ਇਹ ਤੱਕ ਮੈਸੇਜ ਪਹੁੰਚਦਾ ਉਸ ਟਾਈਮ ਤੇ ਇਹਦੀ ਇਰੈਕਸ਼ਨ ਹੋਣੀ ਹੁੰਦੀ ਹੈ। ਜਦੋਂ ਇਰੈਕਸ਼ਨ ਹੋਣੀ ਹੁੰਦੀ ਹੈ ਉਸ ਟਾਈਮ ਤੇ ਜਿਹੜਾ ਆ ਕਾਰਪਸ ਕਵਰਨੋਜ਼ਮ ਸਪੌਂਜੀਓਜ਼ਮ ਟਿਸ਼ੂ ਤੁਹਾਨੂੰ ਮੈਂ ਦਿਖਾਵਾਂ, ਮੀਨਜ਼ ਇਹਦੇ ਵਿੱਚ ਆਹ ਵਾਲੇ ਜਿਹੜੇ ਟਿਸ਼ੂ ਨੇ ਪਿੰਸ ਤੇ, ਇਹਨਾਂ ਦੇ ਵਿੱਚ ਫੁੱਲ ਮਾਤਰਾ ਦੇ ਵਿੱਚ ਬਲੱਡ ਜਾਂਦਾ। ਬਲੱਡ ਜਾਂਦਾ ਜਾਣੀ ਸਾਈਜ਼ ਦੇ ਅਕੋਰਡਿੰਗਲੀ ਮੈਡੀਕਲ ਸਾਇੰਸ ਕਹਿੰਦੀ ਆ ਇੱਕ ਸੌ ਅੱਸੀ ਤੋਂ ਦੋ ਸੌ ਐਮ ਐਲ ਦੇ ਤੱਕ, ਕਈਆਂ ਦੇ ਦੋ ਸੌ ਵੀਹ ਐਮ ਐਲ ਤੱਕ ਵੀ ਜਾਂਦਾ।
ਹੂੰ
ਜਦੋਂ ਬਲੱਡ ਪੂਰੀ ਮਾਤਰਾ 'ਚ ਚਲਿਆ ਗਿਆ, ਇਹ ਸਪੌਂਜੀ ਟਾਈਪ ਟਿਸ਼ੂ ਅਕੜਾਅ 'ਚ ਹੋ ਜਾਂਦੇ ਨੇ, ਪਿੰਸ ਟਾਈਟ ਹੋ ਜਾਂਦਾ ਤੇ ਸੈਕਸ ਕਰਨ ਦੇ ਕਾਬਲ ਹੋ ਜਾਂਦਾ ਪੇਸ਼ੈਂਟ। ਪਰ ਇਸ ਦੇ ਉਲਟ ਜਦੋਂ ਤੁਹਾਡਾ ਮੈਸੇਜ ਇਹ ਦਿਮਾਗ ਸਹੀ ਢੰਗ ਨਾਲ ਦੇ ਨਹੀਂ ਪਾਉਂਦਾ, ਸਿਗਨਲ ਨਹੀਂ ਦੇ ਪਾਉਂਦਾ, ਫਿਰ ਇਹਨੂੰ ਪੂਰੀ ਮਾਤਰਾ ਜਦੋਂ ਮੈਸੇਜ ਨਹੀਂ ਮਿਲਦਾ, ਫਿਰ ਇਹ ਬਲੱਡ ਨਹੀਂ ਜਾ ਪਾਉਂਦਾ, ਉਹਦੇ ਕਰਕੇ ਇਰੈਕਸ਼ਨ ਨਹੀਂ ਆਉਂਦੀ।
ਹੂੰ ਠੀਕ ਹੈ।
ਤੇ ਇਹ ਇਹਦਾ ਹੋ ਗਿਆ ਕਾਰਨ। ਤੇ ਕਾਰਨ ਨੂੰ ਨਿਵਾਰਨ ਦੇ ਲਈ ਇਹ ਬਰੂਟੋ ਦਾ ਰਿਜ਼ਲਟ ਬਹੁਤ ਵਧੀਆ ਮਿਲ ਰਿਹਾ।
ਹੂੰ
ਪਰ ਇਹਦੇ ਨਾਲ ਨਾਲ ਕੀ ਹੁੰਦਾ, ਕਈ ਪੇਸ਼ੈਂਟ ਬਹੁਤ ਜ਼ਿਆਦਾ ਵੀਕਨੈਸ ਦੇ ਵਿੱਚ ਹੁੰਦੇ ਨੇ, ਉਹਨਾਂ ਨੂੰ ਅਸੀਂ ਸ਼ਾਸਤਰੋਕਤ ਮੈਡੀਸਨਾਂ ਵੀ ਨਾਲ ਲਾਉਂਦੇ ਹਾਂ।
ਹੂੰ ਹੂੰ ਠੀਕ ਹੈ।
ਲਾਈਕ ਹੈ ਜਿਵੇਂ ਮਤਲਬ ਇਹ ਵਾਲਾ ਟਾਈਮ ਅਪ ਨਾਂ ਦਾ ਮਤਲਬ ਹੈਗਾ ਪ੍ਰੋਡਕਟ, ਇਹਨੂੰ ਅਸੀਂ ਟਾਈਮ ਇਨਕਰੀਜ਼ ਕਰਨ ਦੇ ਵਾਸਤੇ ਸਹਾਇਕ ਦੇ ਤੌਰ ਤੇ ਇਹਦੇ ਨਾਲ ਬਰੂਟੋ ਦੇ ਨਾਲ ਯੂਜ਼ ਕਰਦੇ ਹਾਂ।
ਹੂੰ
ਪੂਰਨ ਚੰਦਰੋਦਿਆ ਰਸ ਜਿਵੇਂ ਸਿੱਧ ਮਕਰ ਧਵਜ ਆ, ਇਹ ਯੂਜ਼ ਹੁੰਦੀ ਹੈ। ਮਤਲਬ ਇਹਦੇ ਨਾਲ ਕੀ ਹੁੰਦਾ, ਇਸ ਤਰ੍ਹਾਂ ਦੇ ਜਿਹੜੇ ਪੇਸ਼ੈਂਟ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ, ਉਹ ਬਹੁਤ ਜਲਦੀ ਸਹੀ ਹੁੰਦੇ ਨੇ। ਜਾਣੀ ਕਾਰਨ ਨੂੰ ਇਕੱਲਾ ਬਰੂਟੋ ਵੀ ਕੰਮ ਕਰਦਾ, ਬਟ ਬਰੂਟੋ ਦੇ ਨਾਲ ਸਹਾਇਕ ਦੇ ਤੌਰ ਤੇ ਜਦੋਂ ਇਹਨੂੰ ਲਾਉਂਦੇ ਹਾਂ ਤਾਂ ਉਹਦੇ ਨਾਲ ਰਿਜ਼ਲਟ ਜਿਹੜਾ ਆਪਾਂ ਨੂੰ ਮਹੀਨੇ 'ਚ ਮਿਲਣਾ, ਉਹ ਦਿਨਾਂ 'ਚ ਹੀ ਮਿਲ ਜਾਂਦਾ, ਇਹ ਫਾਇਦਾ ਹੋ ਜਾਂਦਾ।
ਹੂੰ ਠੀਕ ਹੈ ਜੀ।
ਹੁਣ ਇਹਦੇ ਨਾਲ ਨਾਲ ਕੀ ਆ, ਜਿਹੜੇ ਪੇਸ਼ੈਂਟਸ ਮੰਨ ਕੇ ਚੱਲੋ ਲੰਮੇ ਟਾਈਮ ਤੋਂ ਦਵਾਈਆਂ ਖਾ ਚੁੱਕੇ ਸੀ ਗਰਭਪਤਨ ਦੀਆਂ, ਹੋਰ ਮਤਲਬ ਕਹਿ ਸਕਦੇ ਹਾਂ ਵੀ ਸਪਰਮ ਨੂੰ ਪੈਦਾ ਕਰਨ ਵਾਸਤੇ, ਉਹਨਾਂ ਨੂੰ ਇਹ ਮਤਲਬ ਜਿਹੜਾ ਹੈਗਾ ਆਪਣਾ ਬ੍ਰਿਹਤ ਬੰਗੇਸ਼ਵਰ ਰਸ ਨਾਲ ਲੱਗਦਾ।
ਹੂੰ ਹੂੰ
ਤੇ ਕਈਆਂ ਦਾ ਕੀ ਹੁੰਦਾ, ਜਦੋਂ ਇਸ ਐਕਟੀਵਿਟੀ 'ਚੋਂ ਪੂਰੇ ਨਹੀਂ ਉਤਰ ਪਾਉਂਦੇ, ਉਸ ਟਾਈਮ ਤੇ ਫਿਰ ਡਰ ਮਨ ਦੇ ਵਿੱਚ ਬਣ ਜਾਂਦਾ, ਵਹਿਮ ਜਿਹਾ ਰਹਿਣ ਲੱਗ ਜਾਂਦਾ।
ਹੂੰ
ਉਹ ਵਹਿਮ ਨੂੰ ਦੂਰ ਕਰਨ ਦੇ ਲਈ ਤੇ ਸੀਮਨ ਨੂੰ ਬਣਾਉਣ ਦੇ ਲਈ ਬਦਾਮ ਪਾਕ ਆ ਜਿਹੜਾ ਯੂਜ਼ ਹੁੰਦਾ, ਇਹਦੇ ਨਾਲ ਦਿਮਾਗ ਜਿਹੜਾ ਹੈਗਾ ਸਟਿਮੂਲੈਂਟ ਹੋਣ ਲੱਗਦਾ, ਦਿਮਾਗ ਦੀ ਸ਼ਕਤੀ ਵਧਣ ਲੱਗਦੀ ਹੈ, ਦਿਮਾਗ ਦੀ ਜਿਹੜੀ ਸੋਚਣ ਸ਼ਕਤੀ ਉਹ ਰਿਲੈਕਸ ਹੋਣ ਲੱਗਦੀ ਹੈ।
ਹੂੰ ਹੂੰ ਠੀਕ ਹੈ।
ਫਿਰ ਮੂਸਲੀ ਪਾ ਕੇ ਇਹਦੇ ਨਾਲ ਕੀ ਹੁੰਦਾ, ਜਿਹੜਾ ਸਪਰਮ ਬਣਨ ਲੱਗ ਜਾਂਦੇ ਆ, ਸੀਮਨ ਬਣਨ ਲੱਗ ਜਾਂਦਾ। ਅਤੇ ਜਿਹੜਾ ਖਮੀਰਾ ਗਾਵਜਾ ਬੰਬਰੀ ਹੈ, ਇਹਦਾ ਰਿਜ਼ਲਟ ਬਹੁਤ ਵਧੀਆ ਨੌਰਦੀ ਵਾਲੇ ਪੇਸ਼ੈਂਟਾਂ 'ਤੇ ਸਾਨੂੰ ਮਿਲਿਆ ਜੀ। ਬਰੂਟੋ ਦੇ ਨਾਲ ਲਾ ਕੇ ਦਿੰਦੇ, ਇੱਕ ਹਫਤੇ ਦੇ ਵਿੱਚ ਹੀ ਇਨਸਾਨ ਦੱਸਦਾ ਵੀ ਮੈਨੂੰ ਰਿਜ਼ਲਟ ਮਿਲ ਗਿਆ।
ਹੂੰ। ਠੀਕ ਹੈ।
ਠੀਕ ਹੈ, ਹੁਣ ਕਿਉਂਕਿ ਕਈ ਪੇਸ਼ੈਂਟ ਸਾਡੇ ਕੋਲ ਇਸ ਤਰ੍ਹਾਂ ਦੇ ਆਏ ਜਿਨ੍ਹਾਂ ਨੂੰ ਕਿ ਡਾਕਟਰਾਂ ਨੇ ਕਹਿਤਾ ਸੀ ਵੀ ਸਾਡੇ ਕੋਲ ਇੱਦੋਂ ਗਾਹਾਂ ਕੋਈ ਇਲਾਜ ਨਹੀਂ, ਉਹਨਾਂ ਨੂੰ ਵੀ ਸਤਿਗੁਰ ਦੀ ਕਿਰਪਾ ਨਾਲ ਹਫਤੇ ਤੋਂ ਤਿੰਨ ਹਫ਼ਤਿਆਂ ਦੇ ਵਿੱਚ ਰਿਜ਼ਲਟ ਮਿਲ ਗਿਆ।
ਹੂੰ। ਹੂੰ।
ਪਰ ਜਿਨ੍ਹਾਂ ਨੇ ਮੈਡੀਸਨ ਗੌਰ ਨਾਲ ਯੂਜ਼ ਕੀਤੀ, ਜਿਵੇਂ ਤੁਹਾਨੂੰ ਦੱਸਿਆ ਉਸ ਤਰ੍ਹਾਂ ਮਤਲਬ ਯੂਜ਼ ਕੀਤੀ।
ਠੀਕ ਹੈ। ਹੂੰ।
ਬਸ ਇਹ ਹੈਗਾ, ਇਹ ਮੈਡੀਸਨਾਂ ਦੇ ਨਾਲ ਰਿਜ਼ਲਟ ਵਧੀਆ ਮਿਲ ਪਾ ਰਿਹਾ ਜੀ।
ਹੂੰ। ਤੇ ਕਈ ਤਰ੍ਹਾਂ ਦੇ ਹੋਰ ਵੀ ਰੋਗ ਹੁੰਦੇ ਨੇ ਇਸ ਵਿਸ਼ੇ ਦੇ ਵਿੱਚ, ਜੇ ਆਪਾਂ ਗੱਲਬਾਤ ਕਰੀਏ ਡਾਕਟਰ ਸਾਹਿਬ, ਜਿਵੇਂ ਧਾਤ ਹੋ ਗਿਆ ਹਨਾ, ਇਸ ਤਰ੍ਹਾਂ ਦੇ ਰੋਗ ਹੁੰਦੇ ਨੇਗੇ, ਸੁਪਨ ਦੋਸ਼ ਹੋ ਗਿਆ।
ਜੀ ਜੀ ਧਾਤ ਹੋ ਗਿਆ, ਸੁਪਨ ਦੋਸ਼ ਹੋ ਗਿਆ, ਵੀਰਜ ਦਾ ਪਤਲਾਪਨ ਹੋ ਗਿਆ, ਜਿਹੜੇ ਇਸ ਤਰ੍ਹਾਂ ਦੇ ਰੋਗੀ ਨੇ ਉਹਨਾਂ 'ਤੇ ਜਿਹੜੇ ਤਾਂ ਪੇਸ਼ੈਂਟ ਸੋਚਦੇ ਜ਼ਿਆਦਾ, ਜਿਵੇਂ ਅੱਜ ਕੱਲ੍ਹ ਦੇ ਸਾਡੇ ਕੋਲੇ ਫੋਨ ਆਉਂਦੇ ਨੇ ਜਾਂ ਮੰਨ ਲਓ ਪੇਸ਼ੈਂਟ ਆਉਂਦੇ ਨੇ, ਛੋਟੀ ਉਮਰ ਦੇ ਬੱਚੇ ਜ਼ਿਆਦਾ ਸੋਚਦੇ ਆ।
ਹੂੰ। ਉੱਥੇ ਰਿਜ਼ਲਟ ਫਿਰ। ਹੂੰ। ਅੱਛਾ।
ਮੋਬਾਇਲ ਨੇ ਦਿਮਾਗ ਖਰਾਬ ਕਰ ਰੱਖਿਆ।
ਠੀਕ ਹੈ।
ਹੁਣ ਤੁਸੀਂ ਸੋਚੋਗੇ ਮੋਬਾਇਲ ਨੇ ਕਿਵੇਂ, ਮੋਬਾਇਲ 'ਤੇ, ਫੇਸਬੁੱਕ 'ਤੇ, YouTube 'ਤੇ, ਟਵਿੱਟਰ 'ਤੇ, ਕਿਤੇ ਨਾ ਕਿਤੇ ਇੰਸਟਾਗ੍ਰਾਮ 'ਤੇ ਕੁਛ ਨਾ ਕੁਛ ਇਸ ਤਰ੍ਹਾਂ ਦਾ ਦੇਖਣ ਨੂੰ ਮਿਲ ਜਾਂਦਾ ਜਿਹਦੇ ਨਾਲ ਦਿਮਾਗ ਭਟਕਦਾ ਨੌਜਵਾਨਾਂ ਦਾ, ਅਤੇ ਉਹਦੇ ਨਾਲ ਕੀ ਹੁੰਦਾ, ਉਹਨਾਂ ਦੀ ਸੁਰਤੀ ਉੱਧਰ ਵੱਲ ਜੁੜ ਜਾਂਦੀ ਹੈ।
ਸਹੀ ਗੱਲ। ਹੂੰ। ਹੂੰ।
ਬਿਨਾਂ ਮਤਲਬ ਤੋਂ ਜਦੋਂ ਉਹਦੇ ਬਾਰੇ ਸੋਚਦੇ ਨੇ, ਉਹ ਬੈਚਲਰ ਹੋਣ ਦੇ ਬਾਵਜੂਦ ਵੀ, ਇਕੱਲੇ ਹੋਣ ਦੇ ਬਾਵਜੂਦ ਵੀ, ਨਾ ਵਿਆਹੇ ਹੋਣ ਦੇ ਬਾਵਜੂਦ ਵੀ, ਅਤੇ ਫਿਰ ਉਹ ਵਾਰ-ਵਾਰ ਜਦੋਂ ਇਹੀ ਚੀਜ਼ ਨੂੰ ਸੋਚਦੇ ਆ, ਉਹਨਾਂ ਨੂੰ ਚਸਕਾ ਲੱਗਦਾ ਇਹ ਚੀਜ਼ ਦਾ, ਕਿਤੇ ਨਾ ਕਿਤੇ ਹੱਥ ਨਾਲ ਗਲਤ ਕਿਰਿਆ ਕਰਦੇ ਆ, ਵੀਕਨੈਸ ਆਉਣੀ ਸ਼ੁਰੂ ਹੋ ਜਾਂਦੀ ਹੈ।
ਹੂੰ। ਹੂੰ।
ਉਹਦੇ ਨਾਲ ਕੀ ਆ, ਸੀਮਨ ਜਿਹੜਾ ਹੈਗਾ ਆਊਟ ਕਰਦੇ ਆ, ਅਤੇ ਤੁਹਾਨੂੰ ਪਤਾ ਵੀ ਉਹ ਲੱਤ ਜਦੋਂ ਲੱਗ ਗਈ, ਮਿੱਠਾ ਸੁਭਾਅ ਬਣਦਾ ਇਸ ਤਰ੍ਹਾਂ ਦਾ ਜਿਹੜਾ ਹੈਗਾ ਪੇਸ਼ੈਂਟ ਦਾ, ਫਿਰ ਬਣਨਾ ਸ਼ੁਰੂ ਹੋ ਜਾਂਦਾ।
ਹੂੰ।
ਫਿਰ ਦਿਮਾਗ 'ਤੇ ਕਿਤੇ ਨਾ ਕਿਤੇ ਇਹ ਚੀਜ਼ ਦੀ ਸੋਚ ਬਹੁਤ ਡੂੰਘੀ ਬਣ ਜਾਂਦੀ ਹੈ, ਇਹਦੇ ਬਾਰੇ ਸੋਚੀ ਜਾਂਦਾ, ਅਤੇ ਉਹ ਸੋਚਣ ਦੇ ਨਾਲ ਜਿਹੜਾ ਤਾਂ ਬੰਦਾ ਲੰਮਾ ਸੋਚ ਗਿਆ, ਹਰ ਵਕਤ ਸੋਚੀ ਜਾਂਦਾ, ਉਹਦਾ ਦਿਮਾਗ ਹੀ ਉੱਥੇ ਤੱਕ ਰਹਿ ਜਾਂਦਾ।
ਹੂੰ। ਹੂੰ।
ਫਿਰ ਉਹਨੂੰ ਤਾਂ ਠੀਕ ਕਰਨ ਨੂੰ ਟਾਈਮ ਬਹੁਤ ਲੱਗਦਾ, ਕਿਉਂਕਿ ਮਾਨਸਿਕ ਰੋਗੀ ਹੋ ਚੁੱਕਿਆ। ਪਰ ਜੇ ਉਹ ਆਪਣੇ ਆਪ ਨੂੰ ਸੁਧਾਰ ਲਵੇ, ਮਤਲਬ ਸੁਧਾਰਨ ਦਾ ਕੀ ਆ ਵੀ ਜਿਵੇਂ ਮੋਬਾਇਲ ਦੇਖਣਾ ਬੰਦ ਕਰ ਦਿਓ, ਸਵੇਰ ਦੀ ਸੈਰ ਸ਼ੁਰੂ ਕਰ ਦਿਓ, ਪੌਸ਼ਟਿਕ ਆਹਾਰ ਖਾਣ ਲੱਗ ਜਾਓ, ਠੀਕ ਹੈ, ਇੱਧਰ ਵੱਲ ਧਿਆਨ ਦੇਣਾ ਬੰਦ ਕਰ ਦਿਓ, ਫਿਰ ਜੀ ਹੋਰ ਪਾਸੇ ਲਾ ਲਓ, ਧਾਰਮਿਕ ਕੰਮਾਂ 'ਚ ਲਾ ਲਓ, ਆਪਣੇ ਕੰਮਕਾਰ 'ਚ ਲਾ ਲਓ।
ਹੂੰ। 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 ਯਾਨੀ ਕਿ ਆਪਣੇ ਮਨ ਆ ਜਿਹੜਾ ਦਿਮਾਗ ਉਹਨੂੰ ਹੋਰ ਪਾਸੇ ਲਾ ਲੇ। ਠੀਕ ਹੈ। ਹੂੰ। ਹੂੰ।
ਫਿਰ ਇਹ ਬਰੂਟੋ ਕੈਪਸੂਲ ਤੁਹਾਨੂੰ ਦੋ ਹਫ਼ਤਿਆਂ 'ਚ ਰਿਜ਼ਲਟ ਦੇ ਦਿੰਦਾ। ਜਿਹੜੇ ਬੰਦੇ ਜ਼ਿਆਦਾ ਗੜਬੜ 'ਚ ਨੇ, ਜੇ ਇਹੋ ਜਿਹਾ ਕੁਛ ਕਰਦੇ ਵੀ ਨੇ, ਨਾਲ ਉਹ ਚੀਜ਼ਾਂ ਦਾ ਧਿਆਨ ਰੱਖਦੇ ਆ, ਫਿਰ ਚਾਰ ਹਫ਼ਤਿਆਂ 'ਚ ਰਿਜ਼ਲਟ ਮਿਲ ਜਾਂਦਾ ਜੀ।
ਹੂੰ। ਠੀਕ ਹੈ ਜੀ। ਡਾਕਟਰ ਸਾਹਿਬ, ਜੇ ਆਪਾਂ ਗੱਲਬਾਤ ਕਰੀਏ ਇਸ ਕੈਪਸੂਲ ਤੇ ਤੁਸੀਂ ਵਾਹਵਾ ਤਜਰਬਾ ਰੱਖਦੇ ਹੋਗੇ, ਚਲੋ ਤੁਸੀਂ ਨੇ ਆਪ ਤਿਆਰ ਕੀਤਾ, ਠੀਕ ਹੈ, ਇਹਦੇ ਨਾਲ ਕਿੰਨੀ ਕੁ ਸਮਰੱਥਾ ਰਹਿੰਦੀ ਆ ਮਰੀਜ਼ ਦੇ ਠੀਕ ਹੋਣ ਦੀ?
ਜੀ ਜੀ ਦੇਖੋ, ਮਰੀਜ਼ ਦੇ ਠੀਕ ਹੋਣ ਦੀ ਜੇ ਪੇਸ਼ੈਂਟ ਸਾਡੇ ਦੱਸੇ ਹੋਏ ਗੱਲਾਂ 'ਤੇ ਚੱਲਦਾ, ਜਿਵੇਂ ਸਾਡਾ ਤਜਰਬਾ ਵੀ ਆਹ ਨਹੀਂ ਖਾਣਾ, ਆਹ ਖਾਓਗੇ ਤੁਸੀਂ, ਇਸ ਤਰ੍ਹਾਂ ਜ਼ਿੰਦਗੀ ਜਿਊਵੋਗੇ, ਜੋ ਜ਼ਿੰਦਗੀ ਜਿਉਣ ਦਾ ਤਰੀਕਾ ਦੱਸਦੇ ਹਾਂ, ਅਤੇ ਫਿਰ ਪੇਸ਼ੈਂਟ ਪਰਮਾਨੈਂਟਲੀ ਠੀਕ ਹੁੰਦਾ ਇਹਦੇ ਨਾਲ, ਸਥਾਈ ਤੌਰ 'ਤੇ ਠੀਕ ਹੁੰਦਾ।
ਹੂੰ। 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 ਠੀਕ ਹੈ। ਹੂੰ। ਕੋਈ ਸਾਈਡ ਇਫੈਕਟ, ਜਿੱਦਾਂ ਤੁਸੀਂ ਵਾਇਗਰਾ ਦੇ ਤਾਂ ਦੱਸ ਰਹੇ ਸੀ, ਸਾਈਡ ਇਫੈਕਟ ਇਹਦਾ ਵੀ ਹੋਊਗਾ ਕੋਈ ਨਾ ਕੋਈ ਤਾਂ?
ਦੇਖੋ, ਨਹੀਂ, ਇਹਦਾ ਕੋਈ ਸਾਈਡ ਇਫੈਕਟ ਨਹੀਂ, ਕਿਉਂਕਿ ਇਹ ਮੈਡੀਸਨ ਨੂੰ ਬਣਾਉਣ ਦੇ ਲਈ ਕੈਪਸੂਲ ਨੂੰ ਸਾਨੂੰ ਦੋ ਮਹੀਨੇ ਲੱਗੇ।
ਠੀਕ ਹੈ।
ਠੀਕ ਹੈ ਜੀ।
ਦੋ ਮਹੀਨੇ ਤੁਸੀਂ ਸੋਚੋਗੇ ਬਣਾਉਣ ਲਈ ਕਿਵੇਂ ਲੱਗੇ, ਵੀ ਬਣਾਉਣ ਨੂੰ ਤਾਂ ਦੋ ਦਿਨਾਂ 'ਚ ਬਣ ਕੇ ਤਿਆਰ ਹੋ ਜੂ ਦਵਾਈ, ਪਾਊਡਰ ਇਕੱਠਾ ਕੀਤਾ, ਦਵਾਈਆਂ ਜੋ ਮਿਲਣੀਆਂ ਨੇ ਉਹ ਮਿਲਾ ਕੇ ਕੈਪਸੂਲ ਤਿਆਰ ਕਰਤਾ।
ਹੂੰ ਹੂੰ ਜੀ।
ਪਰ ਇਹਦੇ 'ਚ ਇਸ ਤਰ੍ਹਾਂ ਨਹੀਂ ਹੈ। ਇਹਨੂੰ ਜਿਹੜੇ ਭਸਮਾਂ ਪਈਆਂ, ਜਿਹੜੇ ਮਤਲਬ ਰੌ ਹਰਬ ਪਏ, ਉਹਨਾਂ ਨੂੰ ਚੰਗੀ ਤਰ੍ਹਾਂ ਪਹਿਲਾਂ ਭਸਮਾਂ ਨੂੰ ਮਰਦਨਮ ਗੁਣ ਵਰਧਨਮ ਵਾਲਾ ਕੰਮ ਕੀਤਾ ਗਿਆ, ਮਤਲਬ ਖਰਲ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਬਰੀਕ ਮਹੀਨ ਪੀਸਿਆ ਗਿਆ।
ਹੂੰ ਹੂੰ ਹੂੰ
ਉਸ ਤੋਂ ਬਾਅਦ ਵਿੱਚ ਜਿਹੜੇ ਜਿਹੜੇ ਮਤਲਬ ਇਹਦੇ ਵਿੱਚ ਰੌ ਹਰਬ ਮਿਲਣੇ ਸੀ ਉਹ ਮਿਲਾ ਕੇ ਉਸ ਤੋਂ ਬਾਅਦ ਵਿੱਚ ਇਹਨੂੰ ਫਿਰ ਪਾਨ ਦੇ ਪੱਤੇ ਦੀ ਭਾਵਨਾ ਲੱਗੀ।
ਹੂੰ
ਇੱਕ ਕੈਪਸੂਲ 'ਚ ਸਵਾ ਪੱਤੇ ਦੀ ਪਾਨ ਦੇ ਪੱਤੇ ਦੀ ਭਾਵਨਾ ਆ ਗਈ, ਕਿ ਜਿਹਦੇ ਨਾਲ ਇਹਦੀ ਸਟੈਮਿਨਾ ਪਾਵਰ ਇੰਨੀ ਕੁ ਇਨਕਰੀਜ਼ ਹੁੰਦੀ ਆ ਪੇਸ਼ੈਂਟਸ ਦੀ, ਜਿਹੜੇ ਬੰਦੇ ਗੌਰ ਕਰਦੇ ਆ, ਤੇਜ਼ੀ ਨਹੀਂ ਕਰਦੇ ਇੰਟਰਕੋਰਸ ਕਰਦੇ ਸਮੇਂ, ਉਹਨਾਂ ਨੂੰ ਰਿਜ਼ਲਟ ਡੈਫੀਨੇਟਲੀ ਮਿਲਦਾ।
ਠੀਕ ਹੈ ਜੀ। ਠੀਕ ਹੈ ਜੀ।
ਜੀ।
ਹੁਣ ਆਪਾਂ ਚਲੋ ਅਖੀਰ ਦੇ ਵਿੱਚ ਐਂ ਦੱਸੀਏ ਵੀ ਇਹਦੀ ਕੀਮਤ ਤਾਂ ਵਾਹਵਾ ਹੋਊਗੀ ਫਿਰ, ਜਿਸ ਹਿਸਾਬ ਨਾਲ ਤੁਸੀਂ ਦੱਸ ਰਹੇ ਹੋਗੇ।
ਦੇਖੋ, ਜੋ ਮਿਹਨਤ ਹੋਈ ਆ ਤਿਆਰ ਕਰਨ 'ਚ, ਜੋ ਚੀਜ਼ਾਂ ਇਹਦੇ 'ਚ ਸਹੀ ਪਈਆਂ ਨੇ, ਸਹੀ ਦਾ ਮਤਲਬ ਕਿ ਇੱਕ ਹੰਡਰਡ ਵਨ ਪਰਸੈਂਟ ਸਹੀ ਚੀਜ਼ਾਂ ਐਕੂਰੇਟ ਲੈ ਕੇ ਇਹਦੇ 'ਚ ਪਾਈਆਂ ਗਈਆਂ।
ਹਾਂ। ਹੂੰ
ਇਹ ਦਸ ਕੈਪਸੂਲਾਂ ਦੀ ਕੀਮਤ ਗਿਆਰਾਂ ਸੌ ਚਾਲੀ ਰੁਪਏ ਆ। ਤੇ ਲਗਭਗ ਇਹ ਦੇਖਿਆ ਜਾਏ ਹੁਣ ਸਾਡੇ ਕੋਲੇ ਲਾਸਟ ਵੀਡੀਓ ਜਿਹੜੀ ਆਪਾਂ ਪਾਈ ਸੀ, ਬੜਾ ਵਧੀਆ ਰਿਸਪੌਂਸ ਮਿਲਿਆ। ਪੇਸ਼ੈਂਟਸ ਜਿਹੜੇ ਹੈਗੇ ਨੇ ਵਾਹਿਗੁਰੂ ਦੀ ਕਿਰਪਾ ਨਾਲ ਜਿਨ੍ਹਾਂ ਨੇ ਮੰਗਾਇਆ ਜਾਂ ਜਿਹੜੇ ਪੇਸ਼ੈਂਟ ਸਾਡੇ ਕੋਲ ਆਏ ਉਹਦੇ ਨਾਲ ਠੀਕ ਹੋਏ। ਠੀਕ ਤਾਂ ਅਸੀਂ ਪਹਿਲਾਂ ਤੋਂ ਹੀ ਕਰ ਰਹੇ ਹਾਂ, ਸਾਨੂੰ ਵਿਸ਼ਵਾਸ ਹੈ ਇਸ 'ਤੇ।
ਹੂੰ
ਬਟ ਇੱਕ ਚੀਜ਼ ਅਸੀਂ ਦੇਖੀ ਵੀ ਪੇਸ਼ੈਂਟ ਸੋਚਦਾ ਜੀ ਇੱਕ ਡੱਬੀ ਇੱਕ ਡੱਬੀ ਦੇ ਦਿਓ ਸਾਨੂੰ। ਹੁਣ ਇੱਕ ਡੱਬੀ ਅਸੀਂ ਪਹਿਲਾਂ ਰਿਜ਼ਲਟ ਦੇਖਣਾ, ਇਹਦੇ 'ਚ ਜੇ ਤਾਂ ਕੋਈ ਨਸ਼ਾ ਹੋਵੇ ਫਿਰ ਤਾਂ ਅਸੀਂ ਕਹੀਏ ਜੀ ਇੱਕ ਡੱਬੀ ਲੈ ਲਓ, ਵੀ ਇੱਕ ਡੱਬੀ ਦਾ ਇੱਕ ਕੈਪਸੂਲ ਖਾਧਾ ਕੰਮ ਕਰ ਜਾਊਗਾ।
ਠੀਕ ਹੈ। ਹੂੰ ਹੂੰ ਠੀਕ ਹੈ। ਠੀਕ ਹੈ।
ਸਾਨੂੰ ਪਤਾ ਵੀ ਇਹਦੇ 'ਚ ਨਸ਼ਾ ਅਸੀਂ ਕੋਈ ਪਾਇਆ ਨਹੀਂ, ਨਾ ਇਹਦੇ 'ਚ ਕੈਲਸ ਪਾਈ ਹੈ, ਨਾ ਵੈਗਰਾ ਪਾਈ ਹੈ, ਨਾ ਟਡਾਲਾਫਿਲ ਪਾਈ ਹੈ, ਨਾ ਕੋਈ ਹੋਰ ਚੀਜ਼ ਪਾਈ ਹੈ।
ਹੂੰ ਵੀ ਸਮਾਂ ਲਊ ਇਹ।
ਇਹ ਤਾਂ ਸਰ ਦੇਖੋ ਹੁਣ ਜੇ ਤੁਸੀਂ ਪ੍ਰੋਬਲਮ 'ਚੋਂ, ਜਿਵੇਂ ਤੁਹਾਨੂੰ ਪਹਿਲਾਂ ਹੀ ਮੈਂ ਵੀਡੀਓ ਸਟਾਰਟਿੰਗ 'ਚ ਦੱਸਤਾ ਵੀ ਆਹ ਚੀਜ਼ ਨੂੰ ਇੰਨਾ ਟਾਈਮ ਲੱਗਦਾ, ਇਹਨੂੰ ਇੰਨਾ ਟਾਈਮ ਲੱਗਦਾ, ਉਸੇ ਤਰ੍ਹਾਂ ਅਸੀਂ ਇਹ ਚੀਜ਼ ਦੇਖੀ ਆ ਹੁਣ।
ਹੂੰ
ਪਰ ਅਸੀਂ ਇੱਕ ਇਸ ਨਤੀਜੇ 'ਤੇ ਪਹੁੰਚੇ ਵੀ ਮਰੀਜ਼ ਡਰਦੇ ਮਾਰੇ ਇਹਨੂੰ ਮੰਗਾਉਂਦੇ ਨਹੀਂ, ਇਹ ਸੋਚਦੇ ਨੇ ਵੀ ਇਹ ਰਿਜ਼ਲਟ ਦਊ ਕਿ ਨਹੀਂ ਦਊ।
ਠੀਕ ਹੈ।
ਅਸੀਂ ਇਹਦੇ 'ਚ ਨਾ ਇੱਕ ਇਹ ਚੀਜ਼ ਰੱਖਤੀ ਵੀ ਇੱਕ ਮਹੀਨਾ ਟਰਾਇਲ ਪੀਰੀਅਡ ਆਫਰ ਰੱਖਤਾ।
ਹੂੰ
ਟਰਾਇਲ ਪੀਰੀਅਡ ਆਫਰ ਦਾ ਮਤਲਬ ਵੀ ਉਹ ਟਰਾਈ ਲੈ ਕੇ ਦੇਖਣਾ ਇੱਕ ਮਹੀਨਾ।
ਹੂੰ
ਵੈਸੇ ਤਾਂ ਇਹ ਗਿਆਰਾਂ ਸੌ ਚਾਲੀ ਰੁਪਏ ਦੇ ਹਿਸਾਬ ਨਾਲ ਅਠਾਹਠ ਸੌ ਚਾਲੀ ਰੁਪਏ ਦੀ ਮੈਡੀਸਨ ਬਣਦੀ ਹੈ ਇੱਕ ਮਹੀਨੇ ਦੀ, ਅਠਾਹਠ ਸੌ ਚਾਲੀ ਰੁਪਏ ਦੀ।
ਠੀਕ ਹੈ ਜੀ। ਹੂੰ
ਪਰ ਆਪਾਂ ਇੱਥੇ ਕੀ ਕੀਤਾ, ਜੇ ਹੁਣ ਪੇਸ਼ੈਂਟ ਸਾਡੇ ਕੋਲੋਂ ਚਾਹੇ ਇੱਕ ਡੱਬੀ ਮੰਗਾਵੇ, ਅਸੀਂ ਇੱਕ ਵੀ ਭੇਜ ਦਾਂਗੇ, ਸਾਨੂੰ ਕੋਈ ਮਨਾਹੀ ਨਹੀਂ ਵੀ ਇੱਕ ਮਹੀਨੇ ਦੀ ਮੰਗਾਓ।
ਹੂੰ
ਪਰ ਕੀ ਹੈ ਜੀ, ਇੱਕ ਡੱਬੀ ਮੰਗਾਉਣੀ ਅੱਠ ਸੌ ਰੁਪਏ ਦੀ ਦੇ ਦਾਂਗੇ ਆਪਾਂ ਲੈਸ ਕਰਕੇ।
ਹੂੰ
ਜੇ ਮੰਨ ਲਓ ਦੋ ਮੰਗਾਉਣੀਆਂ ਨੇ ਸੋਲਾਂ ਸੌ ਰੁਪਏ ਦੀ ਦੇ ਦਾਂਗੇ।
ਹੂੰ
ਜੇ ਮੰਨ ਲਓ ਆਪਣੇ ਕੋਲੋਂ ਇੱਕ ਮਹੀਨੇ ਦੀ ਪੂਰੀਆਂ ਛੇ ਡੱਬੀਆਂ ਮੰਗਾਉਣੀਆਂ ਨੇ ਤਾਂ ਪੰਤਾਲੀ ਸੌ ਰੁਪਏ ਦੀਆਂ ਬਣਦੀਆਂ ਲੈਸ ਕਰਕੇ, ਮਤਲਬ ਅਠਾਹਠ ਸੌ ਦੀ ਬਜਾਏ ਪੰਤਾਲੀ ਸੌ ਰੁਪਏ ਦੀ।
ਹੂੰ ਠੀਕ ਹੈ, ਵੀ ਉਹਦਾ ਫਾਇਦਾ ਹੋ ਜਾਊਗਾ। ਹੂੰ
ਪਰ ਉੱਥੇ ਅਸੀਂ ਇੱਕ ਹੋਰ ਚੀਜ਼ ਕਰਤੀ, ਹੋਰ ਵੀ ਸੌਖਾ ਕਰਤਾ ਉਹ ਜੀ ਇਸ ਤਰ੍ਹਾਂ ਕਰਕੇ ਵੀ ਪੰਤਾਲੀ ਸੌ ਰੁਪਏ ਦੀ ਬਜਾਏ ਸਾਨੂੰ ਪੈਂਤੀ ਸੌ ਰੁਪਏ ਭੇਜਣ, ਸਾਡੇ ਖਾਤੇ 'ਚ ਪਾ ਦੇਣ, ਹਜ਼ਾਰ ਰੁਪਈਆ ਪੈਂਡਿੰਗ ਰੱਖ ਲੈਣ।
ਹੂੰ ਓਕੇ। ਠੀਕ ਹੈ। ਹੂੰ
ਜੇ ਮੰਨ ਲਓ ਉਹਨਾਂ ਨੂੰ ਲੱਗਿਆ ਵੀ ਇੱਕ ਮਹੀਨੇ ਸਾਨੂੰ ਰਿਜ਼ਲਟ ਮਿਲਿਆ, ਤਾਂ ਉਹ ਹਜ਼ਾਰ ਰੁਪਇਆ ਸਾਨੂੰ ਦੇ ਦੇਣ ਤੇ ਨਹੀਂ ਨਾ ਦੇਣ।
ਹੂੰ ਹੂੰ ਠੀਕ ਹੈ, ਇਹ ਵੀ ਇਹ ਆਫਰ ਆ ਗਈ ਇੱਕ।
ਇੰਨਾ ਆਫਰ ਦਿੱਤਾ ਜੀ।
ਚਲੋ।
ਇੱਕ ਮਹੀਨੇ ਦਾ ਟਰਾਇਲ ਪੀਰੀਅਡ ਆਫਰ ਅਸੀਂ ਉਹ ਤਾਂ ਕਰਕੇ ਦਿੱਤਾ ਵੀ ਪੇਸ਼ੈਂਟ ਇਹ ਤੋਂ ਫਾਇਦਾ ਲੈ ਸਕਣ।
ਹੂੰ ਠੀਕ ਹੈ।
ਠੀਕ ਹੈ ਜੀ।
ਤੇ ਬਹੁਤ ਸਾਰੇ ਮਰੀਜ਼ ਇੱਥੇ ਤੇ ਪਹੁੰਚ ਵੀ ਕਰਨਾ ਚਾਹੁੰਦੇ ਹੋਣਗੇ।
ਦੇਖੋ, ਸਾਡੇ ਕੋਲੇ ਆਉਂਦੇ ਨੇ ਪੇਸ਼ੈਂਟਸ, ਆਉਂਦੇ ਨੇ, ਵਿਜ਼ਿਟ ਕਰਦੇ ਨੇ, ਅਸੀਂ ਉਹਨਾਂ ਨੂੰ ਚੈੱਕ ਕਰਦੇ ਹਾਂ।
ਹੂੰ
ਜਿਵੇਂ ਤੁਹਾਨੂੰ ਵੀਡੀਓ ਸਮਝਾ ਕੇ ਹਟਿਆ ਵੀ ਟੈਸਟਸ ਚੈੱਕ ਕਰਦੇ ਹਾਂ, ਅਸੀਂ ਉਹਨਾਂ ਦਾ ਪੈਂਸ ਚੈੱਕ ਕਰਦੇ ਹਾਂ ਵੀ ਪੈਂਸ ਕਿੰਨਾ ਕੰਮ ਕਰਦਾ, ਕਿੰਨਾ ਨਹੀਂ ਕਰਦਾ।
ਹੂੰ ਹੂੰ ਹੂੰ
ਜਿਹੜੀ ਲੋੜ ਆ ਲੈਬੋਰਟਰੀ ਟੈਸਟ ਕਰਵਾਉਂਦੇ ਹਾਂ ਜਿਹੜੇ ਜ਼ਿਆਦਾ ਲੰਮੇ ਟਾਈਮ ਤੋਂ ਪੀੜਤ ਹੁੰਦੇ ਆ, ਤੇ ਵਧੀਆ ਪਰਮਾਤਮਾ ਦੀ ਕਿਰਪਾ ਨਾਲ ਜਿਵੇਂ ਅਸੀਂ ਦੱਸਦੇ ਹਾਂ ਰਾਏ ਨਾਲ ਚੱਲਦੇ ਨੇ ਤੇ ਸੌਖੇ ਹੋ ਜਾਂਦੇ ਆ।
ਤੇ ਡਾਕਟਰ ਸਾਹਿਬ, ਅਖੀਰ ਦੇ ਵਿੱਚ ਜਾਂਦੇ ਜਾਂਦੇ ਦੱਸੋ ਵੀ ਆਪਣਾ ਪ੍ਰੋਪਰ ਐਡਰੈਸ ਕੀ ਆ, ਮਰੀਜ਼ ਕਿੱਥੇ ਜੇ ਮਿਲੇ ਆਪਾਂ ਨੂੰ ਆ ਕੇ?
ਦੇਖੋ, ਆਪਣਾ ਕਲੀਨਿਕ ਬਰਨਾਲਾ ਦੇ ਵਿੱਚ ਨੂਰ ਚੌਂਕ ਆ, ਨੂਰ ਹਸਪੀਟਲ ਦੇ ਨਾਲ ਰਾਮ ਰਾਜਾ ਕਲੋਨੀ ਆ।
ਜੀ।
ਰਾਮ ਰਾਜਾ ਕਲੋਨੀ ਦੇ ਵਿੱਚ ਡਾਕਟਰ can ਦੇ ਨਾਮ ਤੇ, ਐਸਪੀ ਹੈਲਥ ਕੇਅਰ ਸੈਂਟਰ ਦੇ ਨਾਮ ਤੇ ਕਲੀਨਿਕ ਆਪਣਾ, ਉੱਥੇ ਆ ਕੇ ਆਪਾਂ ਨੂੰ ਮਿਲ ਸਕਦੇ ਆ ਜੀ।
ਹੂੰ ਜੀ। ਕੋਈ ਕਿੰਨੇ ਵਜੇ ਤੋਂ ਕਿੰਨਾ ਸਮਾਂ ਰਹਿੰਦਾ?
ਦੇਖੋ, ਇਹਦੇ ਵਿੱਚ ਕੀ ਹੁੰਦਾ, ਜਿਹੜਾ ਟਾਈਮ ਆ ਮਿਲਣ ਦਾ, ਅਸੀਂ ਅਪੁਆਇੰਟਮੈਂਟ ਫਿਕਸ ਕਰਦੇ ਆ ਜੀ, ਕਿ ਸਾਡੇ ਕੋਲ ਖੁੱਲ੍ਹਾ ਜਿਹਾ ਟਾਈਮ ਨਹੀਂ ਅਸੀਂ ਰੱਖਿਆ ਵੀ ਪੇਸ਼ੈਂਟ ਜਿਹੜਾ ਮਰਜ਼ੀ ਆ ਜਾਏ, ਜਿਹੜਾ ਮਰਜ਼ੀ ਦਵਾਈ ਲੈ ਕੇ ਮੁੜ ਜੇ।
ਹੂੰ ਹੂੰ
ਪੇਸ਼ੈਂਟ ਨੇ ਜਦੋਂ ਆਉਣਾ, ਦਿੱਤੇ ਨੰਬਰ 'ਤੇ WhatsApp ਕਰਕੇ ਆਪਣਾ ਟਾਈਮ ਫਿਕਸ ਕਰ ਲਏ, ਅਪੁਆਇੰਟਮੈਂਟ ਲੈ ਲੇ, ਅਸੀਂ ਲੋਕੇਸ਼ਨ ਭੇਜ ਦਾਂਗੇ, ਸਾਡੇ ਕੋਲ ਆ ਸਕਦੇ ਆ, ਮੋਸਟ welcome, ਆਪਣਾ ਇਲਾਜ ਕਰਵਾ ਸਕਦੇ ਆ ਜੀ।
ਹੂੰ ਠੀਕ ਹੈ ਜੀ। ਤੇ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਸਮਾਂ ਦਿੱਤਾ, ਆਪਣੀ ਜੇ ਉਹ ਮੈਡੀਸਨ ਤੁਸੀਂ ਤਿਆਰ ਕੀਤੀ ਹੈ ਇਹਦੇ ਬਾਰੇ ਚੰਗੀ ਜਾਣਕਾਰੀ ਹੈ ਜਿਹੜੀ ਉਹ ਦਿੱਤੀ ਹੈ।
ਜੀ ਹੂੰ
ਉਮੀਦ ਹੈ ਵੀ ਬਹੁਤ ਸਾਰੇ ਦੋਸਤ ਇਹਨਾਂ ਚੀਜ਼ਾਂ 'ਤੇ ਗੌਰ ਕਰਨਗੇ ਤੇ ਤੁਹਾਨੂੰ ਕਾਲ ਵੀ ਕਰਨਗੇ।
ਜੀ ਜੀ
ਬਹੁਤ ਧੰਨਵਾਦ ਜੀ।
ਜੀ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।